ਸਤਿ ਸ਼੍ਰੀ ਅਕਾਲ। ਅੱਜ ਬਾਲ ਦਿਵਸ 'ਤੇ ਵਿਸ਼ੇਸ਼ ਕਵਿਤਾ ਪੇਸ਼ ਕਰਨ ਜਾ ਰਿਹਾ, ਬਚਪਨ। ਅਸੀਂ ਸਾਰਿਆਂ ਨੇ ਆਪਣਾ ਬਚਪਨ ਮਾਣਿਆ, ਖੇਡੇ, ਸ਼ਰਾਰਤਾਂ ਕੀਤੀਆਂ, ਅਧਿਆਪਕਾਂ ਦਾ ਕਹਿਣਾ ਵੀ ਮੰਨਿਆ, ਸਤਿਕਾਰ ਵੀ ਕੀਤਾ ਅਤੇ ਬਚਪਨ ਤੋਂ ਬਾਅਦ ਹੁਣ ਅਸੀਂ ਉਸ ਮੁਕਾਮ ਤੱਕ ਪਹੁੰਚੇ ਜਿਹਦੇ ਪਿੱਛੇ ਸਿਹਰਾ ਅਧਿਆਪਕਾਂ ਨੂੰ ਜਾਂਦਾ, ਸਾਡੇ ਮਾਂ ਪਿਓ ਨੂੰ ਜਾਂਦਾ, ਜਿਨ੍ਹਾਂ ਨੇ ਸਾਨੂੰ ਮਿਹਨਤ ਦੇ ਅਤੇ ਸਾਡੀ ਲਗਨ ਦੇ ਸਦਕਾ ਇੱਥੇ ਤੱਕ ਪਹੁੰਚਾਇਆ। ਅਤੇ ਵਿਸ਼ੇਸ਼ ਤੌਰ 'ਤੇ ਅੱਜ ਇਹ ਕਵਿਤਾ ਪੇਸ਼ ਕਰਨ ਜਾ ਰਿਹਾ। ਕਵਿਤਾ ਦਾ ਵਿਸ਼ੇ ਬਚਪਨ। ਕੀ ਹੋਇਆ ਜੇ ਅੱਜ ਬੱਚੇ ਨਾ ਰਹੇ, ਕੀ ਹੋਇਆ ਜੇ ਅੱਜ ਬੱਚੇ ਨਾ ਰਹੇ, ਪਰ ਬਚਪਨ ਦੀ ਚਿਣਗ ਅਜੇ ਵੀ ਹੈ ਬਰਕਰਾਰ। ਕਦੇ ਮਿਲ ਜਾਵੇ ਵਿਹਲ ਤਾਂ ਪਹੁੰਚ ਜਾਵਾਂਗੇ ਉੱਥੇ, ਜਿੱਥੇ ਸਾਨੂੰ ਮਿਲਿਆ ਖੁਸ਼ੀਆਂ ਸੰਗ ਪਿਆਰ। ਮੋੜ ਲਿਆ ਦੇਵੋ ਬਚਪਨ ਦੇ ਦਿਨ ਚਾਰ, ਜਿੱਥੇ ਮਿਲਦਾ ਸੀ ਸਾਨੂੰ ਜਾਨੋਂ ਵੱਧ ਪਿਆਰ। ਮਾਪਿਆਂ ਦੇ ਹੁੰਦੇ ਸੀ ਲਾਡਲੇ, ਮਾਪਿਆਂ ਦੇ ਹੁੰਦੇ ਸੀ ਲਾਡਲੇ, ਚੀਜ਼ ਲੈਣ ਲਈ ਪੈ ਜਾਂਦੇ ਕਾਹਲੇ। ਬਾਪੂ ਦੇ ਪਿੱਛੇ ਪਿੱਛੇ ਘੁੰਮਣਾ, ਬਾਪੂ ਦੇ ਪਿੱਛੇ ਪਿੱਛੇ ਘੁੰਮਣਾ, ਮਾਂ ਦੇ ਪੈਰਾਂ ਨੂੰ ਵਾਰ ਵਾਰ ਚੁੰਮਣਾ। ਰੀਝ ਪੂਰੀ ਹੋਣ 'ਤੇ ਭੰਗੜਾ ਪਾਉਂਦੇ ਸੀ ਹੋ ਕੇ ਪੱਬਾਂ ਭਾਰ। ਮੋੜ ਲਿਆ ਦਿਓ ਬਚਪਨ ਦੇ ਦਿਨ ਚਾਰ। ਸਕੂਲੇ ਜਾਂਦੇ ਸੀ ਬੜੇ ਚਾਵਾਂ ਦੇ ਨਾਲ, ਸਕੂਲੇ ਜਾਂਦੇ ਸੀ ਬੜੇ ਚਾਵਾਂ ਦੇ ਨਾਲ, ਅਧਿਆਪਕਾਂ ਦਾ ਕਰਦੇ ਸੀ ਦਿਲੋਂ ਸਤਿਕਾਰ। ਬੜਾ ਕੁਝ ਸਿਖਾ ਕੇ ਇਹਨਾਂ ਸਾਨੂੰ ਇੱਥੇ ਤੱਕ ਪਹੁੰਚਾਇਆ, ਉਹਨਾਂ ਵਰਗਾ ਗੁਰੂ ਨਾ ਕਿਧਰੇ ਵੀ ਥਿਆਇਆ। ਸ਼ਰਾਰਤਾਂ ਪਿੱਛੇ ਕਈ ਵਾਰੀ ਖਾਧੀ ਸੀ ਇਹਨਾਂ ਕੋਲੋਂ ਮਾਰ, ਮੋੜ ਲਿਆ ਦੇਵੋ ਬਚਪਨ ਦੇ ਦਿਨ ਚਾਰ। ਅੱਜ ਜ਼ਿੰਮੇਵਾਰੀਆਂ ਨੇ ਆਣ ਘੇਰ ਲਿਆ, ਬਚਪਨ ਦੀਆਂ ਮੌਜਾਂ ਨੇ ਮੂੰਹ ਫੇਰ ਲਿਆ। ਨਾ ਹੁਣ ਰਹੀ ਜਿੱਦ ਅਤੇ ਨਾ ਹੀ ਰਿਹਾ ਉਹ ਰੋਣਾ, ਸਮਾਂ ਜਦ ਲੰਘ ਜਾਵੇ ਫਿਰ ਪਿੱਛੋਂ ਕੀ ਹੋਣਾ। ਦੋਸਤੀ ਦੀ ਖਾਤਰ ਕਈ ਵਾਰ ਜਿੱਤ ਕੇ ਵੀ ਜਾਂਦੇ ਸੀ ਹਾਰ, ਮੋੜ ਲਿਆ ਦੇਵੋ ਬਚਪਨ ਦੇ ਦਿਨ ਚਾਰ। ਬਾਲ ਦਿਵਸ 'ਤੇ ਪ੍ਰੀਤ ਦਾ ਇਹੀ ਸਭ ਨੂੰ ਕਹਿਣਾ, ਬਾਲ ਦਿਵਸ 'ਤੇ ਪ੍ਰੀਤ ਦਾ ਇਹੀ ਸਭ ਨੂੰ ਕਹਿਣਾ, ਮਾਂ ਪਿਓ ਤੇ ਅਧਿਆਪਕ ਨੇ ਜ਼ਿੰਦਗੀ ਦਾ ਅਸਲੀ ਗਹਿਣਾ। ਨਾ ਕਰੋ ਤੰਗ ਰੱਬ ਵਰਗੇ ਇਹਨਾਂ ਸਾਫ਼ ਦਿਲ ਕਿਰਦਾਰਾਂ ਨੂੰ, ਨਾ ਕਰੋ ਤੰਗ ਰੱਬ ਵਰਗੇ ਇਹਨਾਂ ਸਾਫ਼ ਦਿਲ ਕਿਰਦਾਰਾਂ ਨੂੰ, ਕਰਕੇ ਸਤਿਕਾਰ ਕਾਮਯਾਬੀ ਮਿਲੂ ਤੁਹਾਨੂੰ ਪਿਆਰਿਆਂ ਨੂੰ।
ਆਓ ਸਭ ਰਲ ਕੇ ਚੌਦਾਂ ਨਵੰਬਰ ਨੂੰ ਮਨਾਈਏ ਯਾਦਗਾਰ। ਆਓ ਸਭ ਰਲ ਕੇ ਬਾਲ ਦਿਵਸ ਨੂੰ ਮਨਾਈਏ ਯਾਦਗਾਰ। ਮੋੜ ਲਿਆ ਦੇਵੋ ਬਚਪਨ ਦੇ ਦਿਨ ਚਾਰ, ਜਿੱਥੇ ਮਿਲਿਆ ਸਾਨੂੰ ਜਾਨੋਂ ਵੱਧ ਪਿਆਰ। ਮੋੜ ਲਿਆ ਦੇਵੋ ਬਚਪਨ ਦੇ ਦਿਨ ਚਾਰ, ਜਿੱਥੇ ਮਿਲਿਆ ਸਾਨੂੰ ਜਾਨੋਂ ਵੱਧ ਪਿਆਰ, ਜਿੱਥੇ ਮਿਲਿਆ ਸਾਨੂੰ ਜਾਨੋਂ ਵੱਧ ਪਿਆਰ। ਅੱਛੀ ਲੱਗੇ ਤਾਂ ਸ਼ੇਅਰ ਕਰਨਾ। ਧੰਨਵਾਦ।